ਸਤਿ ਸ਼੍ਰੀ ਅਕਾਲ ਜੀ। ਇਸ ਵੇਲੇ ਗੁਰਦਾਸਪੁਰ 'ਚ ਖੜੇ ਆ ਐਸਡੀਐਮ ਦਫ਼ਤਰ ਕੰਪਲੈਕਸ ਦੇ ਸਾਹਮਣੇ। ਤੁਸੀਂ ਦੇਖ ਸਕਦੇ ਹੋ ਤਸਵੀਰਾਂ ਦੇ ਰਾਹੀਂ ਕਿ ਦੇਰ ਰਾਤ ਨੌ ਸਾਢੇ ਨੌ ਵਜੇ ਦਾ ਸਮਾਂ ਤੇ ਭਾਰਤੀ ਕਿਸਾਨ ਯੂਨੀਅਨ ਏਕਤਾ ਉਗਰਾਹਾਂ ਜਥੇਬੰਦੀ ਜੋ ਅ, ਕਿਸਾਨ ਆਗੂ ਗੁਰਪ੍ਰ- ਗੁਰਪ੍ਰਤਾਪ ਸਿੰਘ ਜੀ, ਇਹਨਾਂ ਤੋਂ ਇਲਾਵਾ ਹੋਰ ਆਗੂਆਂ ਦੀ ਜਿਹੜੀ ਆ ਅ, ਚੰਡੀਗੜ੍ਹ ਧਰਨੇ ਨੂੰ ਲੈ ਕੇ, ਮੋਰਚੇ ਨੂੰ ਲੈ ਕੇ ਜੋ ਗ੍ਰਿਫਤਾਰੀ ਕੀਤੀ ਗਈ ਹੈ ਅ, ਆਗੂਆਂ ਦੀ, ਜਿਸ ਨੂੰ ਲੈ ਕੇ ਕਿਸਾਨ ਜਥੇਬੰਦੀਆਂ ਦੇ ਜਿਹੜੇ ਵੱਖੋ-ਵੱਖ ਆਗੂ ਨੇ ਜਾਂ ਇਸ ਜਥੇਬੰਦੀ ਨਾਲ ਜੁੜੇ ਜਿੰਨੇ ਵੀ ਅ, ਕਿਸਾਨ ਨੇ, ਉਹਨਾਂ ਵੱਲੋਂ ਜੰਮ ਕੇ ਨਾਅਰੇਬਾਜ਼ੀ ਕੀਤੀ ਜਾ ਰਹੀ ਹੈ। ਸੋ ਤੁਸੀਂ ਦੇਖ ਸਕਦੇ ਹੋ ਕਿ ਮੰਗ ਕੀਤੀ ਜਾ ਰਹੀ ਹੈ ਕਿ ਜਾਂ ਉਹਨਾਂ ਨੂੰ ਸਾਰਿਆਂ ਦੀ ਗ੍ਰਿਫਤਾਰੀ ਕੀਤੀ ਜਾਵੇ ਤੇ ਜਾਂ ਉਹਨਾਂ ਦੇ ਸਾਥੀ ਜਿਹੜੇ ਨੇ ਉਹ ਛੱਡੇ ਜਾਣ। ਸੋ ਗੱਲਬਾਤ ਕਰਨ ਦੀ ਕੋਸ਼ਿਸ਼ ਕਰਾਂਗੇ।
ਇੱਕ ਹੋਰ ਆਗੂ ਚਰਨਜੀਤ ਸਿੰਘ ਚੰਨੀ ਤੇ ਦਰਸ਼ਨ ਸਿੰਘ ਜੀ,
ਕਿਸਾਨ ਆਗੂਆਂ ਦੇ ਨਾਲ ਗੱਲਬਾਤ ਕਰਨ ਦੀ ਕੋਸ਼ਿਸ਼ ਕਰਾਂਗੇ।
ਵਿੱਚ ਖੜਿਆ ਗਿਆ ਸੀ।
ਸੋ
ਸਾਡੀ ਪ੍ਰਸ਼ਾਸਨ ਨੂੰ ਬੇਨਤੀ ਆ, ਸਰਕਾਰ ਨੂੰ ਬੇਨਤੀ ਆ ਵੀ ਸਾਡੇ ਆਗੂ ਜਿੱਥੇ ਵੀ ਹੈ ਨੇ
ਅ, ਗ੍ਰਿਫਤਾਰੀਆਂ ਨੂੰ ਲੈ ਕੇ ਕੀ ਕਹਿਣਾ ਚਾਹੋਗੇ?
ਬਿਲਕੁਲ ਜੀ, ਸਵੇਰ ਦਾ ਜਿਹੜਾ ਸਵੇਰ ਤੋਂ ਇੱਕ ਕਿਸਾਨਾਂ ਦੀਆਂ ਗ੍ਰਿਫਤਾਰੀਆਂ ਸ਼ੁਰੂ ਕੀਤੀਆਂ ਹੋਈਆਂ ਸੀ,
ਇੱਥੇ ਲਿਆਂਦੇ ਜਾਣ। ਜੇਕਰ ਇੱਥੇ ਨਾ ਲਿਆਂਦੇ, ਉਹਨਾਂ ਹੀ ਕੇਡਰ
ਜੀ ਜੀ
ਪਰੰਤੂ ਪੁਲਿਸ ਪ੍ਰਸ਼ਾਸਨ ਨੇ ਇੰਨਾ ਝੂਠ ਬੋਲਿਆ
ਪੁਰਾਣੇ ਸ਼ਾਲੇ ਜਾਂ ਦੀਨਾਨਗਰ ਦੇ
ਜੀ
ਕਿ ਮੈਨੂੰ ਪੱਗ ਵੀ ਨਹੀਂ ਬੰਨ੍ਹਣ ਦਿੱਤੀ, ਕੋਈ ਕੱਪੜਾ ਨਹੀਂ ਪਾਉਣ ਦਿੱਤਾ।
ਵਿੱਚ ਭੇਜਿਆ ਜਾਊਗਾ ਤੇ ਉੱਥੇ ਵੀ ਘਿਰਾਓ ਜਿਹੜਾ
ਕਹਿੰਦੇ
ਜੀ ਜੀ
ਥਾਣੇ ਦਾ ਕਰਨਾ ਸ਼ੁਰੂ ਕਰ ਦਿੱਤਾ ਜਾਏਗਾ।
ਸਿਰਫ ਦੋ ਕੁ ਮਿੰਟ ਉੱਥੇ ਫੋਟੋ ਕਰਨੀ ਹੈ ਸਾਡੇ ਨਾਲ, ਤੈਨੂੰ ਵਾਪਸ ਭੇਜ ਦੇਣਾ।
ਅੱਜ ਸਵੇਰ ਦੀ ਗੱਲ ਹੈ ਜੀ?
ਪਿੰਡ ਦੇ ਵਿੱਚ ਹੀ, ਹਾਂ, ਸਵੇਰੇ ਸਵੇਰੇ ਪੰਜ ਛੇ ਵਜੇ ਦੀ ਗੱਲ ਹੈ।
ਅੱਜ ਸਵੇਰੇ ਜੀ ਪੁਰਾਣਾ ਸ਼ਾਲਾ ਪੁਲਿਸ ਜਾਂਦੀ ਜਾਂ gurdaspur ਪੁਲਿਸ?
ਅਸ ਨਾਲ ਸੀਆਈਡੀ ਦੇ ਬੰਦੇ ਸੀ, ਨਾਲ ਪੁਰਾਣਾ ਸ਼ਾਲਾ ਪੁਲਿਸ, ਨਾਲ ਭੈਣੀ ਮੀਆਂ ਖਾਂ ਦੀ ਪੁਲਿਸ ਸੀ।
ਹਾਂਜੀ, ਠੀਕ ਹੈ ਜੀ।
ਤੇ ਉਹ ਝੂਠ ਬੋਲ ਕੇ ਇੰਨਾ, ਫਿਰ ਕਹਿੰਦੇ ਤੁਸੀਂ ਆਪਣੇ ਸਾਲੇ ਦਫ਼ਤਰ ਆ ਜਾਓ, ਉੱਥੇ ਤੁਹਾਡਾ ਫੋਟੋ ਕਰਕੇ ਤੁਹਾਨੂੰ ਵਾਪਸ ਭੇਜ ਦੇਣਾ।
ਹਾਂਜੀ
ਫਿਰ ਸਾਨੂੰ ਇੱਥੇ ਸਾਰਾ ਦਿਨ ਪੁਲਿਸ ਲਾਈਨ ਦੇ ਵਿੱਚ ਬਿਠਾ ਕੇ ਰੱਖਿਆ।
ਜੀ। ਇਹ ਫੜੋ ਫੜਾਈ ਦਾ ਜਿਹੜਾ ਸਿਲਸਿਲਾ ਇਹ ਅ, ਚੰਡੀਗੜ੍ਹ ਮੋਰਚੇ ਨੂੰ ਲੈ ਕੇ ਸਾਰਾ,
ਹੁਣ ਹਾਂਜੀ, ਬਿਲਕੁਲ, ਮੋਰਚੇ ਨੂੰ ਲੈ ਕੇ, ਉਹਨੂੰ ਰੋਕਣ ਵਾਸਤੇ।
ਉਹਨੂੰ ਰੋਕਣ ਵਾਸਤੇ।
ਤੇ ਇਹ ਜਿਹੜੀ ਐਮਐਸਪੀ ਦੀ ਮੰਗ ਹੈ, ਜਿਹੜੀ ਆਪਾਂ ਕਈ ਬੜੇ ਲੰਮੇ ਸਮੇਂ ਤੋਂ ਕਰ ਰਹੇ ਹਾਂ, ਤੇ ਅੱਜ ਵੀ ਜਿਹੜੀ ਕੱਲ ਵੀ ਇਹ ਭਗਵੰਤ ਮਾਨ ਜਿਹੜਾ ਕਹਿੰਦਾ ਸੀ ਮੈਂ ਦੋ, ਦੋ ਮਿੰਟਾਂ ਦੇ ਮਸਲੇ ਹੱਲ ਕਰ ਦਿਆਂਗਾ ਤੇ ਨਾਲੇ ਮੈਨੂੰ ਦੱਸੋ ਕਿਹੜਾ ਮਸਲਾ।
ਜੀ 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 ਹਾਂਜੀ
ਤੇ ਕੱਲ ਅੱਧ ਦੇ ਵਿੱਚ ਮੀਟਿੰਗ ਛੱਡ ਕੇ ਚੱਲ ਚਲਾ ਗਿਆ, ਤੇ ਅੱਜ ਬਹੁਤ ਗੰਦੇ ਬਿਆਨ ਜਿਹੜਾ ਉਹ ਕਿਸਾਨਾਂ ਦੇ ਖਿਲਾਫ ਦੇ ਰਿਹਾ ਸਵੇਰ ਦਾ।
ਜੀ ਜੀ ਠੀਕ ਹੈ
ਉਹਦੀ ਨੀਤ ਜਿਹੜੀ ਹੈ ਕੱਲ ਸ਼ਾਮੀ ਲੋਕ ਕਿਸਾਨਾਂ ਨੇ ਭਾਂਪ ਲਈ ਸੀ, ਪਰੰਤੂ ਫਿਰ ਵੀ ਅਸੀਂ ਸੋਚਦੇ ਸੀ ਕਿ ਜਿਹੜਾ ਸਾਡਾ ਪ੍ਰਸ਼ਾਸਨ ਹੈ, ਇਹਨਾਂ ਨੂੰ ਪਤਾ ਹੈ ਕਿ ਇਹ ਜਿਹੜੇ ਬੰਦੇ ਨੇ ਇਹ ਲੋਕਾਂ ਦੇ ਹੱਕਾਂ ਦੀ ਗੱਲ ਕਰਨ ਵਾਲੇ ਨੇ, ਤੇ ਸਾਡੇ ਨਾਲ ਇੰਨਾ ਧੱਕਾ ਨਹੀਂ ਕਰੇਗਾ।
ਜੀ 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 ਜੀ।
ਅੱਜ ਇਹਨੂੰ ਵਿਸ਼ਵਾਸ ਦੇ ਵਿੱਚ ਲੈ ਕੇ ਸਾਡੇ ਜਿਹੜੇ ਭਾਰਤੀ ਕਿਸਾਨ ਯੂਨੀਅਨ ਏਕਤਾ ਉਗਰਾਹਾਂ ਦੇ ਲਗਭਗ ਫਤਿਹਗੜ੍ਹ ਚੂੜੀਆਂ ਤੋਂ, ਪੁਰਾਣੇ ਸ਼ਾਲੇ ਤੋਂ, ਕਾਹਨੂੰਵਾਨ ਤੋਂ ਉਹ ਆਗੂ ਜਿਹੜੇ ਸਵੇਰ ਦੇ ਗ੍ਰਿਫਤਾਰ ਕਰਕੇ ਪੁਲਿਸ ਲਾਈਨ ਬਿਠਾਏ ਸੀ। ਸ਼ਾਮੀ
ਤੁਹਾਡੇ ਜਥੇ ਤੁਹਾਡੇ ਜਥੇਬੰਦੀ ਤੋਂ ਇਲਾਵਾ ਹੋਰ ਵੀ ਵੱਖੋ ਵੱਖ?
ਉਹ ਸਾਰੀਆਂ ਜਥੇਬੰਦੀਆਂ ਜਿੰਨੀਆਂ ਸੰਯੁਕਤ ਕਿਸਾਨ ਮੋਰਚਾ ਭਾਰਤ ਦੇ ਨਾਲ ਸੰਬੰਧਿਤ ਜਥੇਬੰਦੀਆਂ ਗੁਰਦਾਸਪੁਰ ਦੇ ਵਿੱਚ ਤੇ ਪੂਰੇ ਪੰਜਾਬ ਦੇ ਵਿੱਚ, ਉਹ ਸਾਰੀਆਂ ਸਵੇਰ ਤੋਂ ਪੁਲਿਸ ਲਾਈਨ ਦੇ ਵਿੱਚ ਬਿਠਾਈਆਂ।
ਜੀ ਜੀ
ਜਦੋਂ ਸ਼ਾਮੀ ਹਨੇਰਾ ਹੋਣ ਲੱਗਾ ਤੇ ਫਿਰ ਸਾਨੂੰ ਜਿਹੜਾ ਇੱਥੇ ਪੇਸ਼ ਕਰਕੇ ਤੇ ਜੇਲ੍ਹ ਦੇ ਵਿੱਚ ਸੁੱਟਣ ਦੀ ਜਿਹੜੀ ਤਿਆਰੀ ਕਰ ਲਈ ਇਹਨੇ ਚੋਰੀ ਕਰਕੇ।
ਜੀ ਜੀ ਆ ਹੁਣ ਜੇਲ੍ਹ ਦੀ ਤਿਆਰੀ ਕੀਤੀ ਗਈ ਹੈ।
ਹਾਂਜੀ ਬਿਲਕੁਲ ਜੀ, ਅੰਦਰੋਂ ਜਿਹੜੇ ਤਹਿਸੀਲਦਾਰ ਸਾਹਿਬ ਦੇ ਪੇਸ਼ ਕਰਕੇ ਤੇ ਸਾਨੂੰ ਜੇਲ੍ਹ ਲੈ ਕੇ ਜਾਣ ਦੀ ਤਿਆਰੀ ਕੀਤੀ ਹੋਈ ਹੈ।
ਠੀਕ ਹੈ। ਜਿੰਨੀ ਦੇਰ ਕਹਿਣ ਦਾ ਮਤਲਬ ਮੋਰਚਾ ਜਿਹੜਾ ਚੱਲੂਗਾ, ਨਜ਼ਰਬੰਦੀ ਰੱਖੀ ਜਾਊਗੀ ਤੇ ਇਸ ਨੂੰ ਲੈ ਕੇ ਨਾਅਰੇਬਾਜ਼ੀ ਹੋ ਰਹੀ ਹੈ।
ਹਾਂ ਹਾਂਜੀ ਬਿਲਕੁਲ।
ਸੋ ਮੈਂ, ਅ, ਦਵਿੰਦਰ ਕੌਰ ਜੀ ਨੇ ਜੋ ਜ਼ਿਲ੍ਹਾ ਆਗੂ ਨੇ ਇਸ ਜਥੇਬੰਦੀ ਦੇ, ਇਸ ਮਾਮਲੇ ਨੂੰ ਲੈ ਕੇ ਜਿਵੇਂ ਦੱਸਿਆ ਗੁਰਪ੍ਰਤਾਪ ਜੀ ਨੇ ਕਿ ਉਹਨਾਂ ਨੂੰ ਜੇਲ੍ਹ 'ਚ ਨਜ਼ਰਬੰਦ ਕੀਤਾ ਜਾਊਗਾ, ਤੇ ਤੁਹਾਡੀ ਇਸ ਵੇਲੇ ਕੀ ਮੰਗ ਹੈ ਜੋ ਨਾਅਰੇਬਾਜ਼ੀ ਕੀਤੀ ਜਾ ਰਹੀ ਹੈ?
ਦੇਖੋ, ਸਭ ਤੋਂ ਪਹਿਲੇ ਤੇ ਇਹੀ ਕਿ ਜਿਹੜਾ ਪ੍ਰਸ਼ਾਸਨ ਆ, ਝੂਠੇ ਉੱਥੋਂ ਗੱਲਾਂ ਕਰ ਕਰਕੇ ਕਿ ਅਸੀਂ ਤੁਹਾਨੂੰ ਸਿਰਫ ਉੱਥੇ ਸ਼ਾਮ ਤੱਕ ਬਿਠਾਵਾਂਗੇ। ਉਸ ਤੋਂ ਬਾਅਦ ਜਦੋਂ ਸ਼ਾਮ ਪਈ, ਸਾਨੂੰ ਹੁਣ ਸੁਨੇਹਾ ਮਿਲਿਆ, ਮੈਨੂੰ ਇਹਨਾਂ ਨੇ ਫੋਨ ਕੀਤਾ ਕਿ ਇਹਨਾਂ ਨੇ ਸਾਨੂੰ ਹੁਣ ਜੇਲ੍ਹ ਲੈ ਜਾਣਾ। ਮੈਂ ਕਿਹਾ ਵੀ ਕਿਹੜੇ ਸਾਨੂੰ ਦੋਸ਼ ਦੱਸੋ ਵੀ ਕੋਈ ਲੜਾਈ ਹੋਈ, ਕੋਈ ਝਗੜਾ ਹੋਇਆ, ਕੋਈ ਅਸੀਂ ਕਤਲ ਕੀਤਾ, ਕੀ ਸਾਡਾ ਦੋਸ਼ ਕੀ ਆ?
ਜੀ ਜੀ ਜੀ
ਇੱਥੇ ਸਾਨੂੰ ਹੁਣ ਸੁਣਨ ਨੂੰ ਮਿਲਿਆ ਵੀ ਐਸਡੀਐਮ ਸਾਹਿਬ ਦੇ ਅਸੀਂ ਸੱਤ ਇਕਵੰਜਾ ਦੀ ਕਰਕੇ ਤੇ ਉੱਥੋਂ ਹੁਣ ਅਸੀਂ ਇਹਨਾਂ ਨੂੰ ਜੇਲ੍ਹ 'ਚ ਖੜਨਾ ਹੀ ਖੜਨਾ, ਵੀ ਸਾਨੂੰ ਆਰਡਰ ਮਿਲ ਗਏ ਨੇ। ਆ ਸਾਡੀ ਪ੍ਰਸ਼ਾਸਨ ਨੂੰ ਇੱਥੋਂ ਮੀਡੀਆ ਰਾਹੀਂ ਅਪੀਲ ਆ ਵੀ ਸੱਤ ਇਕਵੰਜਾ ਦੀ ਦੂਜੀ ਧਿਰ ਸਾਡੇ ਸਾਹਮਣੇ ਲਿਆਂਦੀ ਜਾਏ, ਸਾਨੂੰ ਦੱਸਿਆ ਜਾਏ ਵੀ ਝਗੜਾ ਕਿਹਦੇ ਨਾਲ ਹੋਇਆ ਜਾਂ ਕਿਹਦੇ ਨਾਲ ਮਾਰ ਕਟਾਈ ਹੋਈ, ਜਗ੍ਹਾ ਦੱਸੀ ਜਾਏ ਵੀ ਜਿਹਦੇ ਕਰਕੇ ਸੱਤ ਇਕਵੰਜਾ ਜਿਹੜੀ ਆ ਪ੍ਰਧਾਨ ਜੀ ਹੁਣਾਂ ਦੇ ਉੱਤੇ ਕੀਤੀ ਗਈ ਆ।
ਠੀਕ ਹੈ ਜੀ।
ਜੇਕਰ ਸਰਕਾਰ ਸਾਡੇ ਉੱਤੇ ਜ਼ਬਰ ਕਰ ਰਹੀ ਆ, ਅਸੀਂ ਕਹਿੰਦੇ ਆ ਸਾਡੇ ਵੀਰ ਭਰਾ ਹੀ ਨੇ, ਇਹ ਦੂਣਾ ਆ ਕੇ ਸਾਡੇ ਉੱਤੇ ਜ਼ਬਰ ਕਰ ਰਹੇ ਆ। ਸਾਨੂੰ ਕਹਿ ਰਹੇ ਆ ਵੀ ਹਾਂ ਜਾਂ ਤੁਸੀਂ ਪਿੱਛੇ ਹੀ ਹਟ ਜਾਓ, ਵੀ ਇਹ ਪ੍ਰੋਟੈਸਟ ਕਰਨ ਤੋਂ ਇਨਕਾਰ ਕਰ ਦੇਣ ਤੇ ਅਸੀਂ ਮਤਲਬ ਇਹਨਾਂ ਨੂੰ ਨਹੀਂ ਲੈ ਕੇ ਜਾਂਦੇ। ਉਹ ਪ੍ਰੋਟੈਸਟ ਇੱਕ ਪਾਸੇ ਤੁਹਾਡਾ ਪ੍ਰਧਾਨ ਮੰਤਰੀ ਡੈਮੋਕ੍ਰੇਸੀ ਦੀ ਅੱਤ ਚੁੱਕੀ ਫਿਰਦਾ ਜਾ ਕੇ ਵਿਦੇਸ਼ਾਂ ਦੇ ਵਿੱਚ, ਤੇ ਅਸੀਂ ਪ੍ਰੋਟੈਸਟ ਕਰਨੇ ਆ ਤੇ ਤੁਸੀਂ ਸਾਨੂੰ ਸੱਤ ਇਕਵੰਜਾ ਕਰਕੇ ਝੂਠੀਆਂ ਧਾਰਾਵਾਂ ਲਾ ਲਾ ਕੇ ਅੰਦਰ ਕਰਦੇ ਹੋ। ਇੱਥੇ ਬੈਠੇ ਆ, ਗੋਲੀਆਂ ਮਾਰੋ, ਆਪਣੀ ਸਰਕਾਰ ਨੂੰ ਵੀ ਖੁਸ਼ ਕਰ ਲਓ ਤੇ ਵੀਰੋ ਤੁਸੀਂ ਵੀ ਖੁਸ਼ ਹੋ ਜਾਓ।
ਸੋ ਮੁੱਖ ਮੰਤਰੀ ਪੰਜਾਬ ਦਾ ਜਿਹੜਾ ਬਿਆਨ ਆਇਆ ਅੱਜ ਸਾਹਮਣੇ ਆਇਆ, ਉਹਨਾਂ ਦਾ ਕਹਿਣਾ ਕਿ ਜੋ ਮੋਰਚੇ ਦੀ ਧੌਂਸ ਦੇ ਕੇ ਜਿਹੜਾ ਮੀਟਿੰਗ ਦਾ ਜੋ ਕਾਰਨ ਦੱਸਿਆ ਗਿਆ, ਉਹਨਾਂ ਨੇ ਕਿਹਾ ਕਿ ਮੀਟਿੰਗ ਦਾ ਦਬਾਅ ਜਿਹੜਾ ਬਣਾਇਆ ਗਿਆ ਇੱਕ ਮੋਰਚੇ ਦੀ ਧੌਂਸ ਦੇ ਕੇ ਕਿ ਇੱਕ ਪਾਸੇ ਦੋ ਢਾਈ ਤਿੰਨ ਘੰਟੇ ਉਹਨਾਂ ਦੀ ਲਗਾਤਾਰ ਮੀਟਿੰਗ ਚੱਲਦੀ ਹੈ ਤੇ ਦੂਸਰੇ ਪਾਸੇ ਜਦੋਂ ਉਹਨਾਂ ਵੱਲੋਂ ਪੁੱਛਿਆ ਗਿਆ ਕਿ ਪਰਸੋਂ ਦੇ ਮੋਰਚੇ ਦਾ ਕੀ ਬਣੂਗਾ ਤੇ ਜਿਹੜੇ ਆਗੂ ਸੀ ਜਥੇਬੰਦੀਆਂ ਦੇ, ਉਹਨਾਂ ਦਾ ਕਹਿਣਾ ਸੀ ਕਿ ਮੋਰਚਾ ਤੇ ਨਿਰੰਤਰ ਜਾਰੀ ਰਹੂਗਾ ਤੇ ਉਹਨਾਂ ਨੇ ਕਿਹਾ ਫਿਰ ਮੇਰਾ ਸਮਾਂ ਬਰਬਾਦ ਕਰਨ ਦਾ ਕੀ ਫਾਇਦਾ।
ਦੇਖੋ, ਇਤਿਹਾਸ ਦੇ ਵਿੱਚ ਸਵਾਲ ਦਾ ਕੋਈ ਮਾਇਨੇ ਨਹੀਂ ਹੁੰਦਾ ਵੀ ਸਵਾਲ ਕੀ ਆ, ਮਾਇਨੇ ਇਹ ਰੱਖਦਾ ਵੀ ਜਵਾਬ ਕੀ ਦਿੱਤਾ ਗਿਆ।
ਜੀ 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 ਜੀ
ਅੱਗੋਂ ਮੁੱਖ ਮੰਤਰੀ ਕਹਿੰਦਾ ਵੀ ਮੈਨੂੰ ਧਰਨੇ ਦਾ ਕਹਿ ਕੇ ਤੇ ਮੀਟਿੰਗ ਲਈ ਆ।
ਹਾਂ ਜੀ
ਅਸੀਂ ਕਹਿੰਦੇ ਤੇਰਾਂ ਮਹੀਨੇ ਅਸੀਂ ਦਿੱਲੀ ਦੀਆਂ ਸਰਹੱਦਾਂ ਤੇ ਬੈਠੇ ਆ ਜਾ ਕੇ, ਤੇ ਉੱਥੇ ਤੇ ਕੋਈ ਕੇਂਦਰੀ ਮੰਤਰੀ ਨਹੀਂ ਬੋਲਿਆ ਵੀ ਸਾਡੇ ਉੱਤੇ ਤੁਸੀਂ ਧਰਨੇ ਦਾ ਦਬਾਅ ਬਣਾ ਕੇ ਸਾਡੇ ਕੋਲੋਂ ਮੀਟਿੰਗ ਲਈ ਆ।
ਜੀ ਜੀ ਹਾਂਜੀ
ਤੇ ਜੇਕਰ ਇੱਕ ਪਾਸੇ ਸਾਡਾ ਪੰਜਾਬ ਦਾ ਮੁੱਖ ਮੰਤਰੀ ਜਿਹਨੂੰ ਅਸੀਂ ਵੋਟਾਂ ਪਾਈਆਂ, ਜੇ ਸਾਡੇ ਨਾਲ ਦੋ ਢਾਈ ਘੰਟੇ ਬਹਿ ਗਿਆ ਤੇ ਆਖਰ ਕਿੱਧਰ ਦੀ ਆ ਗਈ?
ਹਾਂਜੀ ਜੀ।
ਉਹਨੇ ਕਿਹਨੂੰ ਸਮਾਂ ਦੇਣਾ? ਉਹ ਕੋਈ ਕੈਪਟਨ ਅਮਰਿੰਦਰ ਸਿੰਘ ਦਾ ਨਹੀਂ ਜਿਹਨੂੰ ਅਰੂਸਾ ਆਲਮ ਨੂੰ ਮਿਲਣ ਜਾਣਾ ਸੀ, ਇੱਥੇ ਹੀ ਰਹਿਣਾ, ਪੰਜਾਬ ਦੇ ਲੋਕਾਂ ਦੁਆਰਾ ਬਣਾਇਆ ਗਿਆ ਮੁੱਖ ਮੰਤਰੀ ਆ। ਤੇ ਜੇ ਬਹਿ ਗਿਆ ਕਿਸਾਨ ਆਗੂਆਂ ਨਾਲ, ਗੱਲਬਾਤ ਦੀ ਲੜੀ ਕਈ ਵਾਰੀ ਟੁੱਟਦੀ ਆ, ਕਈ ਵਾਰੀ ਜੁੜਦੀ ਆ। ਜੇ ਤੇਰੀ ਕਿਸੇ ਨੇਪਰੇ ਨਹੀਂ ਸੀ ਲੱਗੀ, ਕਮ ਸੇ ਕਮ ਇੱਕ ਤੂੰ ਸੀਐਮ ਹੈ, ਤੇਰੇ ਵਿੱਚ ਸਹਿਣਸ਼ੀਲਤਾ ਹੋਣੀ ਚਾਹੀਦੀ ਸੀ। ਗੱਲਬਾਤ ਦੀ ਲੜੀ ਨੂੰ ਟੁੱਟਣ ਦੇ, ਉਹਨਾਂ ਨੂੰ ਧਰਨੇ ਦੀ ਜਗ੍ਹਾ ਦਿੰਦਾ, ਕਹਿੰਦਾ ਵੀ ਬੈਠੋ, ਨਵੇਂ ਸਿਰਿਓਂ ਫਿਰ ਗੱਲਬਾਤ ਲਈ ਬੈਠਾਂਗੇ। ਉਹ ਤੇਰੀ ਅੱਖ ਦੁਖਦੀ ਤੇ ਤੈਨੂੰ ਪੀੜ ਹੁੰਦੀ, ਤੇ ਸਾਡੀਆਂ ਤੁਸੀਂ ਫਸਲਾਂ ਨਸਲਾਂ ਖਰਾਬ ਕਰਨ ਦੇ ਹੋ ਨਾ, ਸਾਡੀਆਂ ਤੁਸੀਂ ਫਸਲਾਂ ਨਸਲਾਂ ਖਰਾਬ ਕਰਨ ਦੇ ਹੋ, ਤੇ ਤੇਰੀ ਦੁੱਖ ਦੀ ਅੱਖ ਦੀ ਵੀ ਤੈਨੂੰ ਪੀੜ ਆ।
ਸੋ ਮੁੱਖ ਮੰਤਰੀ ਪੰਜਾਬ ਦਾ ਬਿਆਨ ਇਹ ਵੀ ਸਾਹਮਣੇ ਆਉਂਦਾ ਕਿ ਜਿਹੜੀਆਂ ਇਹ ਮੰਗਾਂ ਨੇ ਕੇਂਦਰ ਦੀਆਂ ਮੰਗਾਂ ਨੇ, ਉਹਦੇ ਬਾਵਜੂਦ ਵੀ ਸਮਾਂ ਦਿੱਤਾ ਜਾ ਰਿਹਾ ਤੁਹਾਨੂੰ।
ਤੇ ਫਿਰ ਸਟੇਟ ਇੱਥੇ ਇਹ ਕੀ ਲੈ ਕੇ ਬੈਠਾ ਸਰਕਾਰ ਦੇ ਵਿੱਚ? ਭਗਵੰਤ ਮਾਨ ਨੂੰ ਸਵਾਲ ਅਸੀਂ ਕਰਨੇ ਹੁਣ ਵੀ ਜਦੋਂ ਤੂੰ ਕਹਿੰਦਾ ਸਭ ਕੁਝ ਕੇਂਦਰ ਨੇ ਦੇਣਾ, ਤੇ ਫਿਰ ਸਟੇਟਾਂ ਦਾ ਰੇੜਕਾ ਹੀ ਖਤਮ ਕਰ ਦਿਓ, ਸਭ ਕੁਝ ਕੇਂਦਰ ਦੇ ਹੱਥ 'ਚ ਤੇ ਅੱਗੇ ਦਿੱਤਾ ਗਿਆ। ਤੁਸੀਂ ਸਾਡੇ ਰੇਲਵੇ ਸਟੇਸ਼ਨ, ਸਰਕਾਰੀ ਹਸਪਤਾਲ, ਬੱਸ ਅੱਡੇ, ਜੋ ਏਅਰਪੋਰਟ, ਉਹ ਸਭ ਕੁਝ ਤਾਂ ਲੈ ਗਏ ਪ੍ਰਾਈਵੇਟ ਕਾਰਪੋਰੇਟ ਘਰਾਣੇ, ਤੇ ਸਰਕਾਰਾਂ ਖਤਮ ਕਰ ਦਿਓ। ਆਹ ਵੋਟਾਂ ਜਿਹੜੀਆਂ ਪਵਾਉਂਦੇ ਹੋ ਸਾਡੇ ਕੋਲੋਂ ਪੰਜਾਂ ਸਾਲਾਂ ਬਾਅਦ ਤੇ ਇੱਕ ਮੁੱਖ ਮੰਤਰੀ ਬਹਿ ਜਾਂਦਾ, ਇਹ ਕਹਿੰਦੇ ਕਿਸਾਨ ਆਗੂਆਂ ਨੇ ਜਾਇਦਾਦਾਂ ਬਣਾਉਣੀਆਂ ਬਣਾਈਆਂ। ਅਸੀਂ ਕਹਿੰਦੇ ਆਪਣੇ ਐਮਐਲਏ ਵੱਲ ਝਾਤ ਮਾਰੋ, ਲਾਗੇ ਲਾਗੇ ਤੁਹਾਨੂੰ ਪਤਾ ਲੱਗ ਜਾਏਗਾ ਕਿੱਥੇ ਕਿੱਥੇ ਨਜਾਇਜ਼ ਕਬਜ਼ੇ ਹੋ ਗਏ, ਕਿੱਥੇ ਕਿੱਥੇ ਨਜਾਇਜ਼ ਕਲੋਨੀਆਂ ਕੱਟ ਲਈਆਂ, ਕਿੱਥੇ ਕਿੱਥੇ ਉਹਨਾਂ ਦੀਆਂ ਪ੍ਰਾਪਰਟੀਆਂ ਬਣ ਗਈਆਂ। ਕਿਸਾਨ ਆਗੂ ਆਪਣੀ ਉਹੀ ਦਸਾਂ ਨੋਹਾਂ ਦੀ ਕਿਰਤ ਕਰਕੇ ਉਸੇ ਦਸਾਂ ਨੋਹਾਂ ਦੀ ਕਿਰਤ ਦੇ ਵਿੱਚ ਆਪਣੇ ਬੱਚੇ ਪਾਲ ਰਿਹਾ।
ਸੋ ਇਹ ਸਨ ਕਿਸਾਨ ਆਗੂ ਜਿਨ੍ਹਾਂ ਦਾ ਜੋ ਰੋਸ ਹੈ ਸਾਫ਼ ਜ਼ਾਹਿਰ ਹੈ। ਤੁਸੀਂ ਤਸਵੀਰਾਂ ਦੇ ਰਾਹੀਂ, ਨਿਰਲੇਪ ਕੈਮਰੇ ਦੀ ਅੱਖ ਦੇ ਰਾਹੀਂ ਤੁਸੀਂ ਦੇਖ ਸਕਦੇ ਹੋ ਕਿ ਪੁਲਿਸ ਪ੍ਰਸ਼ਾਸਨ ਵਿਭਾਗ ਦੇ ਜਿਹੜੇ ਆਲਾ ਅਧਿਕਾਰੀ ਨੇ ਇੱਥੇ ਮੌਜੂਦ ਨੇ, ਐਸ ਐਚ ਓ ਸਿਟੀ ਸਮੇਤ। ਸੋ ਗੱਲਬਾਤ ਕਰਨ ਦੀ ਕੋਸ਼ਿਸ਼ ਕਰਾਂਗੇ ਜੋ ਸੀਨੀਅਰ ਪੁਲਿਸ ਅਧਿਕਾਰੀ ਨੇ ਕਿ ਉਹਨਾਂ ਦਾ ਜਿਹੜਾ ਵਾ ਇਸ ਮਾਮਲੇ ਦੇ ਉੱਪਰ ਕੀ ਕਹਿਣਾ। ਸਰ, ਜੋ ਗ੍ਰਿਫਤਾਰੀਆਂ ਹੋ ਰਹੀਆਂ ਨੇ ਕਿਸਾਨ ਆਗੂਆਂ ਦੀਆਂ, ਇਹ 'ਤੇ ਕੀ ਕੀ ਕਹਿਣਾ ਤੁਹਾਡਾ? ਜਿਵੇਂ ਮੰਗ ਕੀਤੀ ਜਾ ਰਹੀ ਹੈ ਕਿ ਸਵੇਰੇ ਤੜਕਸਾਰ ਤੋਂ ਗ੍ਰਿਫਤਾਰੀ ਹੋਈ ਹੈ ਤੇ ਹੁਣ ਸੱਤ ਇਕਵੰਜਾ ਕਰਕੇ ਜੇਲ੍ਹ 'ਚ ਭੇਜਿਆ ਜਾ ਰਿਹਾ।
ਨਹੀਂ, ਪ੍ਰੀਵੈਂਟਿਵ ਐਕਸ਼ਨ ਲਿਆ ਜੀ।
ਹਾਂਜੀ,
ਐਸ ਪਰ ਲਾ ਪ੍ਰੀਵੈਂਟਿਵ ਐਕਸ਼ਨ ਲਿਆ ਜੀ।
ਜੀ ਜੀ। ਸੋ ਸੱਤ ਇਕਵੰਜਾ ਦਾ ਉਹਨਾਂ ਦਾ ਕਹਿਣਾ ਕਿ ਦੂਸਰੇ ਪਾਸੇ ਕੋਈ ਧਿਰ ਹੀ ਨਹੀਂ ਹੈਗੀ ਤੇ ਸੱਤ ਇਕਵੰਜਾ ਕਿਹਨਾਂ ਨਾਲ ਹੋ ਗਈ?
ਮੈਂ ਤੁਹਾਨੂੰ ਪਹਿਲਾਂ ਕਹਿ ਤਾ ਜੀ, ਐਸ ਪਰ ਲਾ ਜੋ ਬਣਦੀ ਕਾਰਵਾਈ ਉਹੀ ਕੀਤੀ ਹੈ ਜੀ।
ਉਹੀ ਕੀਤੀ ਹੈ। ਠੀਕ ਹੈ ਜੀ। ਉਹ ਤੁਸੀਂ ਦੇਖ ਸਕਦੇ ਹੋ ਕਿ ਜੋ ਧੱਕਾ ਮੁੱਕੀ ਹੈ ਪੁਲਿਸ ਪ੍ਰਸ਼ਾਸਨ ਦਾ, gurdaspur ਪੁਲਿਸ ਤੇ ਜੋ ਕਿਸਾਨ ਨੇ, ਕਿਸਾਨ ਆਗੂਆਂ ਦੇ ਵਿੱਚ ਧੱਕਾ ਧੱਕਾ ਮੁੱਕੀ ਜਿਹੜਾ ਬਿਲਕੁਲ ਜਾਰੀ ਹੈ। ਦੇਖ ਸਕਦੇ ਹੋ ਤੁਸੀਂ ਕਿ ਪੁਲਿਸ ਵੱਲੋਂ ਜਿਹੜੀ ਹੈ ਗ੍ਰਿਫਤਾਰੀ, ਕਿਸਾਨ ਆਗੂ ਗੁਰਪ੍ਰਤਾਪ ਸਿੰਘ ਦੀ ਗ੍ਰਿਫਤਾਰੀ ਨੂੰ ਲੈ ਕੇ ਪੁਲਿਸ ਪੁਲਿਸ ਅਤੇ ਕਿਸਾਨਾਂ ਦੇ ਦਰਮਿਆਨ ਜੋ ਧੱਕਾ ਮੁੱਕੀ ਬਿਲਕੁਲ ਜਾਰੀ ਹੈ। ਦਿਖਾਈਆਂ ਜਾਣ ਤਸਵੀਰਾਂ ਦਿਖਾਈਆਂ ਜਾਣ ਕਿ ਪੁਲਿਸ ਵੱਲੋਂ ਜਿਹੜੀ ਗ੍ਰਿਫਤਾਰੀ ਹੈ ਉਹ ਕੀਤੀ ਜਾ ਰਹੀ ਹੈ ਤੇ ਜਿਹੜੀਆਂ ਤਿੱਖੀਆਂ ਝੜਪਾਂ ਨੇ, ਤਿੱਖੀ ਝੜਪ ਹੈ ਪੁਲਿਸ ਤੇ ਕਿਸਾਨਾਂ ਦੇ ਦਰਮਿਆਨ ਉਹ ਦੇਖਣ ਨੂੰ ਮਿਲ ਰਹੀ ਹੈ। ਤੁਸੀਂ ਦੇਖ ਸਕਦੇ ਹੋ ਕਿ ਪੁਲਿਸ ਵੱਲੋਂ ਕੋਸ਼ਿਸ਼ ਕੀਤੀ ਜਾ ਰਹੀ ਹੈ ਕਿ ਕਿਸਾਨ ਆਗੂ ਗੁਰਪ੍ਰਤਾਪ ਸਿੰਘ ਦੀ ਜੋ ਗ੍ਰਿਫਤਾਰੀ ਹੈ, ਸੋ ਪੁਲਿਸ ਤੇ ਕਿਸਾਨਾਂ ਦੇ ਦਰਮਿਆਨ, ਭਾਰਤੀ ਕਿਸਾਨ ਯੂਨੀਅਨ ਏਕਤਾ ਉਗਰਾਹਾਂ ਦੇ ਦਰਮਿਆਨ ਤੁਸੀਂ ਦੇਖ ਸਕਦੇ ਹੋ ਕਿ ਤਿੱਖੀਆਂ ਝੜਪਾਂ ਨੇ ਜਿਹੜੀਆਂ ਉਹ ਦੇਖਣ ਨੂੰ ਮਿਲ ਰਹੀਆਂ ਨੇ। ਸੋ ਤਿੱਖੀ ਝੜਪ ਜਿਹੜੀ ਹੈ ਕਿਸਾਨਾਂ ਦੇ ਦਰਮਿਆਨ ਵਿੱਚ ਮਹਿਲਾਵਾਂ ਵੀ ਨੇ। ਤੁਹਾਨੂੰ ਦੱਸ ਦਈਏ ਕਿ ਇਸ ਜਥੇਬੰਦੀ ਦੇ ਨਾਲ ਜੁੜੀਆਂ ਹੋਈਆਂ, ਭਾਰਤੀ ਕਿਸਾਨ ਯੂਨੀਅਨ ਏਕਤਾ ਉਗਰਾਹਾਂ ਦੇ ਨਾਲ ਜੁੜੀਆਂ ਹੋਈਆਂ ਮਹਿਲਾਵਾਂ ਤੇ ਜੋ ਕਿਸਾਨ ਆਗੂ ਨੇ, ਜੋ ਆਪਣੀ ਜਥੇਬੰਦੀ ਦੇ ਝੰਡਿਆਂ ਸਮੇਤ ਜੋ ਤਿੱਖੀਆਂ ਝੜਪਾਂ ਨੇ ਪੁਲਿਸ ਦੇ ਨਾਲ ਕਰਦੇ ਨਜ਼ਰ ਆ ਰਹੇ ਨੇ। ਸੋ ਕਿਸਾਨ ਆਗੂ ਜੋ ਗੁਰਪ੍ਰਤਾਪ ਸਿੰਘ ਆ, ਉਹਦੀ ਗ੍ਰਿਫਤਾਰੀ ਨੂੰ ਲੈ ਕੇ ਜੋ ਲਗਾਤਾਰ ਜਿਹੜੀ ਧੱਕਾ ਮੁੱਕੀ ਹੈ ਪੁਲਿਸ ਦੇ ਨਾਲ, ਤੁਸੀਂ ਤਸਵੀਰਾਂ ਦੇ ਵਿੱਚ ਦੇਖ ਸਕਦੇ ਹੋ ਕਿ ਸਾਹਮਣੇ ਗੁਰਦਾਸਪੁਰ ਪੁਲਿਸ ਜਿਹੜੀ ਹੈ ਬੇਸ਼ੱਕ ਗੁਰਪ੍ਰਤਾਪ ਸਿੰਘ ਦੀ ਜਿਹੜੀ ਗ੍ਰਿਫਤਾਰੀ ਹੈ ਉਹਨਾਂ ਵੱਲੋਂ ਕਰ ਲਈ ਗਈ ਹੈ। ਸੋ ਕਿਸਾਨ ਜਥੇਬੰਦੀਆਂ ਦਾ ਕਹਿਣਾ ਇਹ ਹੈ ਕਿ ਜੋ ਸੱਤ ਇਕਵੰਜਾ ਕੀਤੀ ਗਈ ਹੈ, ਦੂਸਰੀ ਕਿਸ ਧਿਰ ਦੇ ਨਾਲ ਕੀਤੀ ਗਈ ਹੈ। ਸੋ ਪੁਲਿਸ ਪ੍ਰਸ਼ਾਸਨ ਦਾ ਇਹੀ ਕਹਿਣਾ ਕਿ ਜੋ ਪ੍ਰੋਟੈਸਟ ਸਰਕਾਰ ਦੇ ਨਾਲ ਚੱਲ ਰਿਹਾ, ਜਿਸ ਨੂੰ ਲੈ ਕੇ ਜਿਸ ਨੂੰ ਲੈ ਕੇ ਜੋ ਪੁਲਿਸ ਵੱਲੋਂ ਸੱਤ ਇਕਵੰਜਾ ਕੀਤੀ ਗਈ ਹੈ। ਤੁਸੀਂ ਦੇਖ ਸਕਦੇ ਹੋ ਕਿ ਲਗਾਤਾਰ ਜਿਹੜੀ ਧੱਕੇਸ਼ਾਹੀ ਹੈ, ਧੱਕਾ ਮੁੱਕੀ ਹੈ, ਕਹਿਣ ਦਾ ਮਤਲਬ ਧੱਕਾ ਮੁੱਕੀ ਲਗਾਤਾਰ ਜਾਰੀ ਹੈ। ਬੇਸ਼ੱਕ ਜਥੇਬੰਦੀ ਦੇ ਆਗੂਆਂ ਵੱਲੋਂ ਜਾਂ ਜਥੇਬੰਦੀ ਦੇ ਨਾਲ ਜੁੜੇ ਵੱਡੀ ਗਿਣਤੀ ਦੇ ਵਿੱਚ ਜੁੜੇ ਹੋਏ ਕਿਸਾਨਾਂ ਵੱਲੋਂ ਜੰਮ ਕੇ ਨਾਅਰੇਬਾਜ਼ੀ ਕੀਤੀ ਜਾ। ਸੋ ਕਿਸਾਨ ਜਥੇਬੰਦੀ ਦੇ ਜਿਹੜੇ ਡਟਵੇਂ ਵਿਰੋਧ ਦੇ ਬਾਵਜੂਦ ਵੀ ਤੁਸੀਂ ਤਸਵੀਰਾਂ ਦੇ ਰਾਹੀਂ ਦੇਖਿਆ ਕਿ ਧੱਕਮ ਧੱਕਾ ਜਿਹੜਾ ਪੂਰਾ ਤਣਾਅਪੂਰਨ ਮਾਹੌਲ ਪੁਲਿਸ ਤੇ ਜਥੇਬੰਦੀ ਦੇ ਦਰਮਿਆਨ ਬਣਿਆ। ਸੋ ਇਸ ਦੇ ਬਾਵਜੂਦ ਵੀ ਗੁਰਪ੍ਰਤਾਪ ਸਿੰਘ ਦੀ ਗ੍ਰਿਫਤਾਰੀ ਜਿਹੜੀ ਹੋ ਚੁੱਕੀ ਹੈ। ਪੁਲਿਸ ਜਿਹੜੀ ਹੈ ਆਪਣੇ ਸੁਰੱਖਿਆ ਘੇਰੇ ਦੇ ਵਿੱਚ ਉਹਨਾਂ ਨੂੰ ਜੇਲ੍ਹ ਦੀ ਤਰਫ ਨੂੰ ਜਾਂ ਜਿੱਥੇ ਵੀ ਉਹਨਾਂ ਨੇ ਲੈ ਕੇ ਜਾਣਾ, ਉਹਨਾਂ ਦੀ ਨਜ਼ਰਬੰਦੀ ਕਰਨੀ ਲੈ ਗਏ ਨੇ। ਇਹ ਸਾਰੇ ਜਿਹੜੇ ਹਾਲਾਤ ਇਹਨੂੰ ਕਿਵੇਂ ਦੇਖਦੇ ਹੋ?
ਵੇਖੋ, ਤੁਸੀਂ ਵੀ ਇੱਥੇ ਸਾਰਾ ਕੁਝ ਵੇਖਿਆ।
ਹਾਂਜੀ।
ਇਹਨਾਂ ਦੇ ਵਿੱਚੋਂ ਸਾਨੂੰ ਕਹਿ ਰਹੇ ਆ ਵੀ ਨਸ਼ਾ ਕੀਤਾ। ਮੈਂ ਕਹਿੰਦੀ ਆ ਜਿੰਨੇ ਅਫਸਰ ਖਲੋਤੇ ਨੇ ਆ, ਜਿੰਨੇ ਸਾਡੇ ਲਾਗੇ, ਸਾਰਿਆਂ ਦਾ ਮੈਡੀਕਲ ਕਰਾ ਲੈਣ ਤੇ ਦੱਸ ਦੇਣ ਕਿੰਨੇ ਕਿੰਨੇ ਨਹੀਂ ਪੀਤੀ। ਸਾਡੀਆਂ ਬੀਬੀਆਂ ਦੇ ਉੱਤੇ ਇਹਨਾਂ ਹੱਥ ਚੁੱਕੇ ਆ, ਚਪੇੜਾਂ ਮਾਰੀਆਂ ਇਹਨਾਂ ਨੇ, ਵਾਲ ਖੋਏ ਉਹਨਾਂ ਦੇ, ਇੱਥੋਂ ਤੱਕ ਕਿ ਇੰਨੀ ਗੰਦੀ ਸ਼ਬਦਾਵਲੀ ਵਰਤੀ ਗਈ ਆ ਪ੍ਰਸ਼ਾਸਨ ਵੱਲੋਂ। ਤੇ ਜਿਹੜੀ ਉਹੀ ਗੱਲ ਸੱਚ ਹੋ ਗਈ, ਪੰਜਾਬ ਨੂੰ ਯੂਪੀ ਬਣਾਊਗਾ ਇਹ ਭਗਵੰਤ ਮਾਨ। ਸਾਡੀ ਗੱਲ ਯਾਦ ਰੱਖਿਓ ਲੋਕੋ, ਜੇ ਹੁਣ ਵੀ ਘਰਾਂ ਚੋਂ ਨਾ ਨਿਕਲੇ, ਸਾਨੂੰ ਘਰਾਂ ਚੋਂ ਕੱਢ ਕੱਢ ਮਰਵਾਊਗਾ ਇਹ ਪੁਲਿਸ ਦੇ ਹੱਥੋਂ। ਜੇ ਨੱਬੇ ਪਚਾਨਵੇਂ ਦਾ ਦੌਰ ਇਹ ਨਾ ਦੁਹਰਾਊਗਾ ਤੇ ਸਾਡੇ ਉੱਤੇ ਲਾਹਨਤ ਪਾਇਓ, ਕਿਉਂਕਿ ਜੋ ਧੱਕੇਸ਼ਾਹੀ ਇੱਥੇ ਪੁਲਿਸ ਨੇ ਕੀਤੀ ਆ, ਬੀਬੀਆਂ ਨੂੰ ਧੂ ਧੂ ਮਾਰਿਆ ਇਹਨਾਂ ਨੇ, ਤੇ ਇਹਨਾਂ ਨੂੰ ਐਡਾ ਕਿਹੜਾ ਡਰ ਪੈ ਗਿਆ ਸੀ? ਉਹ ਕਿਹੜਾ ਕੋਈ ਅੱਤਵਾਦੀ ਸੀ? ਉਹਦੇ ਉੱਤੇ ਕਿਹੜੇ ਯੂਏਪੀਏ ਦੇ ਪਰਚੇ ਸੀਗੇ? ਇੱਕ ਕਿਸਾਨ ਆਗੂ, ਉਹਦੇ ਤੋਂ ਤੁਹਾਨੂੰ ਇੰਨਾ ਡਰ? ਯਾਰ, ਤੁਹਾਨੂੰ ਹੀ ਤਾਂ ਹੱਦ ਹੀ ਕਰ ਦਿੱਤੀ ਅੱਜ ਪ੍ਰਸ਼ਾਸਨ ਨੇ। ਲੱਖ ਲਾਹਨਤ ਇਹੋ ਜਿਹੀ ਸਰਕਾਰ ਤੇ ਤੇ ਲੱਖ ਲਾਹਨਤ ਇਹੋ ਜਿਹੇ ਪ੍ਰਸ਼ਾਸਨ ਤੇ।
ਸੋ ਜੋ ਕਿਸਾਨ ਜਥੇਬੰਦੀਆਂ ਦੇ ਆਗੂ ਨੇ ਉਹ ਪੁਲਿਸ ਪ੍ਰਸ਼ਾਸਨ ਨੂੰ ਜਿਹੜੇ ਨੇ ਲਗਾਤਾਰ
ਸਿਵਲ ਦੇ ਬੰਦੇ ਲਿਆ ਕੇ, ਸਿਵਲ ਬੰਦੇ ਸਿਵਲ ਬੰਦੇ ਲਿਆ ਕੇ ਸਿਵਲ ਦੇ ਬੰਦੇ ਲਿਆ ਕੇ ਸਾਡੀਆਂ ਜਨਾਨੀਆਂ ਉੱਤੇ ਇਹਨਾਂ ਸਰਕਾਰੀ ਬੰਦਿਆਂ ਨੇ ਸਾਡੇ ਉੱਤੇ ਚੜਾਏ ਗੁੰਡੇ।
ਸਾਰੇ ਬੰਦੇ ਸ਼ਰਾਬਾਂ ਪੀਤੀਆਂ ਨੇ, ਸ਼ਰਾਬੀ ਕਹਿੰਦੇ ਗੁੰਡੇ ਲਿਆ ਕੇ ਗੁੰਡਿਆਂ ਨੂੰ, ਗੁੰਡੇ ਲਿਆਂਦੇ, ਗੁੰਡੇ ਸ਼ਰਾਬੀ ਗੁੰਡੇ ਲਿਆਂਦੇ ਇਹਨਾਂ ਨੇ।
ਇਸ ਸਰਕਾਰ ਨੂੰ ਜਵਾਬ ਦੇਣਾ ਪਊਗਾ।
ਇਹ ਇੱਕ ਅੱਜ ਅੱਜ ਅਸੀਂ ਮੀਡੀਆ ਮੀਡੀਆ ਰਾਹੀਂ ਇੱਕ ਗੱਲ ਦੱਸਣਾ ਚਾਹੁੰਦੇ ਆ। ਗੱਲ ਅੱਜ ਸਾਡੇ ਗੁਰਪ੍ਰਤਾਪ ਸਿੰਘ ਪ੍ਰਧਾਨ ਨੂੰ ਤਾਂ ਗ੍ਰਿਫਤਾਰ ਕਰ ਲਿਆ, ਜੇਲ੍ਹ ਭੇਜਤਾ।
ਆਪ ਵੇਖ ਸਕਦੇ ਹੋ ਤੁਸੀਂ, ਇਹ ਵੇਖੋ, ਇਹ ਵੇਖੋ, ਜਦ ਕਿ ਮੈਂ ਛਡਾਉਂਦੀ ਪਈ ਸੀ ਅੱਗੇ ਭਾਜੀ ਨੂੰ, ਹੈ ਇਹਨਾਂ ਨੇ ਹੱਥੋਂ ਪਾਈ ਵੀ ਕੀਤੀ ਆ, ਅੱਜ ਚਪੇੜਾਂ ਵੀ ਛੱਡੀਆਂ ਨੇ। ਹਾਂ, ਸਿਵਲ ਇਲਾਕੇ ਇਹਨਾਂ ਨੇ ਗੁੰਡੇ ਛੱਡੇ ਨੇ।
ਸੋ ਪੁਲਿਸ ਪ੍ਰਸ਼ਾਸਨ ਦੇ ਉੱਪਰ ਜਿਹੜੇ ਆ ਦੋਸ਼ ਲਗਾਏ ਜਾ ਰਹੇ ਨੇ, ਕਈ ਤਰ੍ਹਾਂ ਦੇ ਪੁਲਿਸ ਨੂੰ ਕੋਸਿਆ ਜਾ ਰਿਹਾ, ਉੱਥੇ ਹੀ ਜੋ ਪੰਜਾਬ ਸਰਕਾਰ ਨੂੰ ਵੀ ਕਿਸਾਨ ਆਗੂਆਂ ਵੱਲੋਂ ਜਿਹੜਾ ਕੋਸਿਆ ਜਾ ਰਿਹਾ। ਸੋ ਇਸ ਸਬੰਧ ਦੇ ਵਿੱਚ ਜਿਹੜੇ ਪੁਲਿਸ ਦੇ ਸੀਨੀਅਰ ਅਧਿਕਾਰੀ ਨੇ ਇੱਥੇ, ਉਹਨਾਂ ਨਾਲ ਵੀ ਗੱਲਬਾਤ ਕਰਨ ਦੀ ਕੋਸ਼ਿਸ਼ ਕਰਾਂਗੇ। ਮੌਜੂਦ ਨੇ ਡੀਐਸਪੀ ਸਾਹਿਬ, ਉਹਨਾਂ ਨਾਲ ਗੱਲਬਾਤ ਕਰ ਲਾਂਗੇ। ਸਰ, ਕਿਸਾਨ ਜਥੇਬੰਦੀਆਂ ਦੇ ਆਗੂਆਂ ਵੱਲੋਂ ਦੋਸ਼ ਲਗਾਏ ਜਾ ਰਹੇ ਨੇ, ਅੱਜ ਹੁਣ ਧੱਕਾ ਮੁੱਕੀ ਚੱਲੀ ਹੈ, ਗ੍ਰਿਫਤਾਰੀ ਗੁਰਪ੍ਰਤਾਪ ਸਿੰਘ ਕਿਸਾਨ ਆਗੂ ਦੇ ਦੌਰਾਨ ਜੋ ਤਣਾਅਪੂਰਨ ਮਾਹੌਲ ਬਣਿਆ, ਉਹਦੇ ਦਰਮਿਆਨ ਇਹਨਾਂ ਨੇ ਦੋਸ਼ ਲਾਏ ਨੇ ਕਿ ਮੁਲਾਜ਼ਮਾਂ ਨੇ ਜਿਹੜੀ ਡਰਿੰਕ ਕੀਤੀ ਹੋਈ ਸੀ ਤੇ ਸਾਡੇ ਨਾਲ ਧੱਕੇਸ਼ਾਹੀ ਹੋਈ ਹੈ।
ਦੇਖੋ,
ਔਰਤਾਂ ਨੇ ਕਿਹਾ ਕਿ ਸਾਡੇ ਵੀ ਥੱਪੜ ਤੱਕ ਮਾਰ ਦਿੱਤੇ ਗਏ ਨੇ।
ਨਹੀਂ ਦੇਖੋ, ਇਹ ਵੀ ਸਾਡੀਆਂ ਮਾਵਾਂ ਭੈਣਾਂ ਨੇ, ਇਹੋ ਜਿਹੀ ਕੋਈ ਗੱਲ ਨਹੀਂ ਇੱਥੇ ਹੋਈ।
ਜੀ
ਇੱਥੇ ਇਹ ਪ੍ਰੋਟੈਸਟ ਕਰ ਰਹੇ ਸੀ, ਜ਼ਬਰਦਸਤੀ ਉਹਨੂੰ ਛੁਡਾਉਣਾ ਚਾਹੁੰਦੇ ਸੀ।
ਜੀ ਜੀ
ਉਹਨਾਂ ਨੂੰ ਮੈਜਿਸਟ੍ਰੇਟ ਦੇ ਸਾਹਮਣੇ ਪੇਸ਼ ਕਰਾ ਕੇ ਆਪਾਂ ਜੇਲ੍ਹ ਦੇ ਵਿੱਚ ਛੱਡਣ ਜਾ ਰਹੇ ਸੀ।
ਜੀ ਜੀ
ਗੱਡੀ ਵੇਖੋ ਇਹਨਾਂ ਨੇ ਅੱਗੇ ਲਾ ਕੇ ਡੱਕੀ ਆ ਔਰ ਮੁਲਾਜ਼ਮ ਜਿੱਦਾਂ ਦੇ ਸ਼ਰਾਬ ਵੱਲੋਂ ਕਹਿਣ ਦੇ ਨੇ, ਆਪਾਂ ਸਾਰੇ ਕਰ ਲੈਣਗੇ।
ਜੀ ਜੀ
ਇਹ ਵੀ ਸਾਡੀਆਂ ਮਾਵਾਂ ਭੈਣਾਂ ਹੀ ਨੇ, ਭਰਾ ਨੇ ਸਾਡੇ। ਇਹ ਆਪਣਾ ਆਪਣੀ ਡਿਊਟੀ ਕਰ ਰਹੇ ਆ, ਅਸੀਂ ਆਪਣੀ ਡਿਊਟੀ ਕਰ ਰਹੇ ਆ।
ਜੀ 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 ਆਪਣੀ ਡਿਊਟੀ ਕਰ ਰਹੇ।
ਸਾਡਾ ਇਹਨਾਂ ਨਾਲ ਕਿਸੇ ਨਾਲ ਕੋਈ ਮਤਭੇਦ ਨਹੀਂ ਆ, ਪਰ ਸਰਕਾਰੀ ਡਿਊਟੀ ਦੇ ਵਿੱਚ ਵਿਘਨ ਪਾਉਣਾ ਉਹ ਤੇ ਮਾੜੀ ਗੱਲ ਹੈ।
ਠੀਕ ਹੈ ਜੀ। ਜੀ
ਪਰ ਜੇ ਆਪਾਂ ਕਹੀਏ ਵੀ ਕਿ ਆਪਾਂ ਕਿਸੇ ਦੇ ਆਪਾਂ ਹੱਥੀਂ ਪਏ ਆ ਜਾਂ ਦੇਖੋ ਸਾਡੀ ਸਰਕਾਰੀ ਗੱਡੀ ਦੇ ਅੱਗੇ ਇਹਨਾਂ ਨੇ ਆਪਣੀ ਇਹ ਗੱਡੀ ਲਾਈ ਹੈ।
ਜੀ ਜੀ
ਅਸੀਂ ਬੜੀ ਮੁਸ਼ਕਲ ਹੁਣ ਪਿੱਛੇ ਉਹਨਾਂ ਨੂੰ ਕੱਢ ਕੇ ਤੇ ਫਿਰ ਛੱਡ ਕੇ ਆਏ ਆ ਜੇਲ੍ਹ ਦੇ ਵਿੱਚ।
ਜੀ ਜੀ ਜੀ
ਇਹ ਉਹਨਾਂ ਨੂੰ ਛਡਾਉਣਾ ਚਾਹੁੰਦੇ ਸੀ ਜ਼ਬਰਦਸਤੀ, ਪਰ ਕਿਸੇ ਨਾਲ ਕੋਈ ਧੱਕਾ ਮੁੱਕੀ ਜਾਂ ਉਹੋ ਜਿਹੀ ਗੱਲ ਨਹੀਂ ਹੋਈ।
ਹਾਂਜੀ
ਹਰ ਇੱਕ ਦੇ ਹੱਥ 'ਚ ਕੈਮਰੇ ਨੇ।
ਜੀ ਜੀ ਜੀ।
ਬਾਕੀ ਰਹਿ ਗਈ ਸ਼ਰਾਬ ਪੀਣ ਵਾਲੀ ਗੱਲ, ਸਾਰੇ ਮੁਲਾਜ਼ਮ ਇੱਥੇ, ਜਿਹਦਾ ਮਰਜ਼ੀ ਮੁਲਾਜ਼ਾ ਕਰਾ ਕੇ ਦੇਖ ਲਓ।
ਸੋ ਇਹ ਸਨ ਡੀਐਸਪੀ ਕੱਪਲ ਜੀ। ਉਹਨਾਂ ਦਾ ਕਹਿਣਾ ਕਿ ਜੋ ਦੋਸ਼ ਲਗਾਏ ਜਾ ਰਹੇ ਨੇ ਇਹਨਾਂ ਵੱਲੋਂ, ਕਿਸਾਨ ਜਥੇਬੰਦੀਆਂ ਦੇ ਆਗੂਆਂ ਵੱਲੋਂ, ਉਹ ਕਿਸੇ ਵੀ ਸਾਡੇ ਮੁਲਾਜ਼ਮ ਦਾ ਜਿਹੜਾ ਮੁਲਾਜ਼ਾ ਕਰਾ ਸਕਦੇ ਨੇ। ਉਹਨਾਂ ਨੇ ਕਿਹਾ ਕਿ ਜਦੋਂ ਗੁਰੂ ਗੁਰਪ੍ਰਤਾਪ ਸਿੰਘ ਦੀ ਕਿਸਾਨ ਆਗੂ ਦੀ ਗ੍ਰਿਫਤਾਰੀ ਲਈ ਉਹਨਾਂ ਨੂੰ ਜੇਲ੍ਹ 'ਚ ਲਿਜਾਣ ਵਾਸਤੇ ਇੱਧਰੋਂ ਦੀ ਨਿਕਲਿਆ ਜਾ ਰਿਹਾ ਸੀ, ਤਾਂ ਸਾਹਮਣੇ ਜਿਵੇਂ ਤੁਸੀਂ ਤਸਵੀਰ 'ਚ ਦੇਖ ਸਕਦੇ ਹੋ, ਉਹਨਾਂ ਕਿਹਾ ਕਿ ਇਹ ਆਪਣੀ ਗੱਡੀ ਜਿਹੜੀ ਹੈ ਜਥੇਬੰਦੀ ਦੀ ਗੱਡੀ ਲਾ ਕੇ ਉਹਨਾਂ ਨੂੰ ਰੋਕਿਆ ਗਿਆ, ਉਹਨਾਂ ਦਾ ਡਟਵਾਂ ਵਿਰੋਧ ਕੀਤਾ ਗਿਆ, ਜਿਸ ਕਾਰਨ ਇਹ ਜਿਹੜੇ ਹਾਲਾਤ ਬਣੇ ਨੇ। ਸੋ ਉਹਨਾਂ ਨੇ ਇਹਨਾਂ ਸਾਰਿਆਂ ਦੋਸ਼ਾਂ ਨੂੰ ਨਕਾਰਦਿਆਂ ਹੋਇਆਂ ਉਹਨਾਂ ਇਹ ਵੀ ਕਿਹਾ ਕਿ ਜਿਹੜੀਆਂ ਕਿਸਾਨ ਜਥੇਬੰਦੀਆਂ ਦੇ ਨਾਲ ਜੋ ਪ੍ਰੋਟੈਸਟ ਕਰ ਰਹੇ ਨੇ, ਇਹ ਸਾਰੀਆਂ ਸਾਡੀਆਂ ਮਾਵਾਂ ਭੈਣਾਂ ਹੈਗੀਆਂ ਨੇ, ਬਾਕੀ ਕਿਸੇ ਨਾਲ ਵੀ ਕੋਈ ਧੱਕਾਸ਼ਾਹੀ ਕਰਨ ਦੀ ਜਿਹੜੀ ਆ ਇਹ ਕੋਈ ਵੀ ਇਹੋ ਜਿਹੀ ਗੱਲ ਨਹੀਂ ਹੈਗੀ। ਸਗੋਂ ਉਹਨਾਂ ਦੀ ਵੀ ਮਜਬੂਰੀ ਹੈ ਕਿ ਉਹ ਆਪਣੀ ਡਿਊਟੀ ਕਰ ਰਹੇ ਨੇ ਤੇ ਉਹ ਉਹਨਾਂ ਦਾ ਵੀ ਅਧਿਕਾਰ ਬਣਦਾ ਜਥੇਬੰਦੀ ਦਾ ਕਿ ਉਹ ਆਪਣਾ ਪ੍ਰੋਟੈਸਟ ਜਿਹੜਾ ਉਹ ਕਰ ਰਹੇ ਨੇ। ਹੁਣ ਤੱਕ ਲਈ ਇੰਨਾ ਹੀ। ਸਹਿਯੋਗੀ ਕੈਮਰਾ ਪਰਸਨ ਆਈਪੀ ਸਿੰਘ ਦੇ ਨਾਲ ਮੈਂ ਗੁਰਵਿੰਦਰ ਸਿੰਘ ਗੁਰਾਇਆ, ਨਿਰਲੇਪ ਟੀਵੀ, gurdaspur.